ਕਹਿੰਦਾ ਹੁੰਦਾ ਸੀ ਤੁਸੀਂ ਸੜਕਾਂ ਜਾਮ ਨਾ ਕਰੋ, ਮੇਰੇ ਕੋਲੇ ਆ ਜਾਓ, ਗੱਲ ਸੁਣਾਓ। ਅੱਜ ਲੋਕ ਗੱਲ ਸੁਣਾਉਣ ਆਏ ਆ। ਤੁਸੀਂ ਮਾਝੀ ਸਾਹਿਬ ਦੇਖੋਗੇ ਕੋਈ ਬਜ਼ੁਰਗ ਨਹੀਂ ਦਿਖਦਾ, ਨੌਜਵਾਨੀ ਹੈ।
ਠੀਕ ਹੈ।
ਜਿਹੜੀ ਨੌਜਵਾਨੀ ਨੇ ਉਹਨੂੰ ਗੱਦੀ ਤੇ ਬਿਠਾਇਆ, ਅੱਜ ਉਹ ਇਹਨਾਂ ਦੇ ਸਿਰ ਕੁਚਲ ਰਿਹਾ। ਆਉਣ ਵਾਲੇ ਸਮੇਂ 'ਚ ਆਪਦੇ ਕੱਫਣ 'ਚ ਉਹਨੇ ਆਖਰੀ ਕਿੱਲ ਗੱਡ ਲਿਆ ਨੌਜਵਾਨੀ ਨਾਲ ਪੰਗਾ ਲੈ ਕੇ। ਭਗਵੰਤ ਮਾਨਾ, ਸੰਗਰੂਰ ਦੇ ਵਕੀਲ ਹੁਣ ਵੀ ਕਹਿੰਦੇ ਆ ਅਸੀਂ ਅੱਜ ਹੜਤਾਲ ਕੀਤੀ ਹੈ ਭਾਨੇ ਦੇ ਹੱਕ ਸੰਗਰੂਰ ਦੀ ਕਚਹਿਰੀ 'ਚ ਸਾਰੇ ਵਕੀਲ ਹੜਤਾਲ ਤੇ। ਅੱਜ ਜ਼ਮਾਨਤ ਉਹ ਕੇਸ 'ਚ ਹੁੰਦੀ ਹੈ ਜਿੱਥੇ ਕੋਈ ਜੁਰਮ ਕੀਤਾ ਹੋਵੇ। ਇਹ ਜੁਰਮ ਨਹੀਂ ਕੀਤਾ, ਇਹ ਜੁਰਮ ਕਰਾਇਆ ਜਾ ਰਿਹਾ ਹੈ। ਲੋਕਾਂ ਨੂੰ ਟ੍ਰੇਨਡ ਕੀਤਾ ਜਾ ਰਿਹਾ ਵੀ ਜੇ ਆਪਣੇ ਹੱਕਾਂ ਖਾਤਰ ਬੋਲੋਗੇ ਤੁਹਾਡੇ ਦੇ ਝੂਠੇ ਪਰਚੇ ਪਾਏ ਜਾਣਗੇ। ਧੱਕੇ ਨਾਲ ਲੈ ਗਏ ਵੀ ਦੋ ਕੁ ਦਿਨ ਦੇ ਦਿਓ ਜੀ, ਚੇਨੀ ਬਰਾਮਦ ਕਰ ਲਾਂਗੇ। ਹੋਈ ਕਿਤੇ ਚੇਨੀ ਬਰਾਮਦ? ਕਿਤੇ ਲੁੱਟ ਦਾ ਮਾਲ ਬਰਾਮਦ ਹੋਇਆ? ਚੱਡੇ ਪਾੜ ਦੋ, ਠੰਡਾ ਪਾਣੀ ਪਾ ਦਿਓ।
Central Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਸੰਗਰੂਰ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੀ ਕੋਠੀ ਘੇਰਨ ਦੀ ਇੱਕ ਕਾਲ ਦਿੱਤੀ ਸੀ ਕਿ ਤਿੰਨ ਫਰਵਰੀ ਨੂੰ ਕੋਠੀ ਦਾ ਘਿਰਾਓ ਕੀਤਾ ਜਾਵੇਗਾ। ਉਸ ਤੋਂ ਬਾਅਦ ਜਿਹੜਾ ਮਾਹੌਲ ਅੱਜ ਸਵੇਰੇ ਸੀ ਕਿ ਪੁਲਿਸ ਨੇ ਸੰਗਰੂਰ ਨੂੰ ਪੂਰੇ ਚਾਰੋਂ ਤਰਫ ਤੋਂ ਸੀਲ ਕਰ ਦਿੱਤਾ ਸੀ, ਨਾਕੇ ਹੀ ਨਾਕੇ, ਪੁਲਿਸ ਹੀ ਪੁਲਿਸ, ਕੇ ਅੱਗੇ ਨੌਜਵਾਨਾਂ ਨੂੰ ਨਹੀਂ ਜਾਣ ਦਿੱਤਾ ਜਾਵੇਗਾ ਜਿਹੜੇ ਪ੍ਰਦਰਸ਼ਨ 'ਚ ਜਾਣਗੇ। ਪਰ ਉਸ ਤੋਂ ਬਾਅਦ ਚਾਰੇ ਪਾਸੇ ਦੇ ਜਿਹੜੇ ਨਾਕੇ ਸੀ ਉਹ ਪੂਰੇ ਨੌਜਵਾਨਾਂ ਨੇ, ਕਿਸਾਨ ਆਗੂਆਂ ਨੇ ਤੋੜ ਦਿੱਤੇ ਅਤੇ ਤੋੜ ਕੇ ਆਪਣੀਆਂ ਟਰਾਲੀਆਂ, ਆਪਣੇ ਟਰੈਕਟਰ, ਆਪਣਾ ਸਾਰਾ ਸਿਸਟਮ ਲੈ ਕੇ ਨੈਸ਼ਨਲ ਹਾਈਵੇ ਤੇ ਪਹੁੰਚ ਚੁੱਕੇ ਨੇ। ਘਰਾਚੋਂ ਰੋੜਾ ਨੈਸ਼ਨਲ ਹਾਈਵੇ ਤੋਂ ਉਸ ਤੇ ਪਹੁੰਚੇ ਨੇ। ਸੋ ਲਗਾਤਾਰ ਤਸਵੀਰਾਂ ਤੁਹਾਨੂੰ ਇਕੱਠ ਦੀਆਂ ਦਿਖਾਉਂਦੇ ਆ, ਜਿੱਥੇ ਦੇਖੋ ਕਿ ਟਰੱਕਾਂ ਦੇ ਉੱਪਰ ਜਾਂ ਆਪਣੇ ਜਿੰਨੇ ਵੀ ਵਹੀਕਲ ਨੇ ਉਹ ਲੈ ਕੇ ਆਏ ਨੇ, ਉਹਨਾਂ ਦੇ ਉੱਪਰ ਬੈਠੇ ਨੇ ਅਤੇ ਇਹ ਪੂਰਾ ਰੋਡ ਜਾਣੀ ਕਿ ਬਠਿੰਡਾ ਤੇ ਚੰਡੀਗੜ੍ਹ ਦਾ ਆਪਸੀ ਸੰਪਰਕ ਤੋੜ ਦਿੱਤਾ ਗਿਆ ਹੈ। ਪੂਰਾ ਜਾਮ ਲੱਗ ਗਿਆ, ਧਰਨਾ ਪ੍ਰਦਰਸ਼ਨ ਇੱਥੇ ਸ਼ੁਰੂ ਕਰਤਾ। ਇੱਥੇ ਹੀ ਜਿਵੇਂ ਦਿੱਲੀ 'ਚ ਮਾਹੌਲ ਬਣਿਆ, ਟਿੱਕਰੀ ਬਾਰਡਰ, ਸਿੰਘੂ ਬਾਰਡਰ, ਉਵੇਂ ਦਾ ਮਾਹੌਲ ਬਣਿਆ। ਸੋ ਸਾਡੇ ਨਾਲ ਵਕੀਲ ਭਾਈਚਾਰਾ ਵੀ ਆ, ਵਕੀਲ ਭਾਈਚਾਰਾ ਇੱਥੋਂ ਪਹੁੰਚਿਆ। ਸੇਖੋਂ ਸਾਹਿਬ, ਸੇਖੋਂ ਸਾਹਿਬ, ਕਿਵੇਂ ਦਾ ਮਾਹੌਲ ਆ ਸੰਗਰੂਰ 'ਚ, ਕੀ ਬਣ ਗਿਆ ਅੱਜ?
ਦੇਖੋ, ਇਹ ਆਰਟੀਕਲ ਇੱਕੀ, ਉੱਨੀ ਤੇ ਚੌਦਾਂ ਦੀ ਉਲੰਘਣਾ ਹੈ।
ਜੀ।
ਹਰੇਕ ਨੂੰ ਫਰੀਡਮ ਆਫ ਸਪੀਚ ਹੈ, ਹਰੇਕ ਨੂੰ ਬੋਲਣ ਦੀ ਆਜ਼ਾਦੀ ਹੈ। ਭਗਵੰਤ ਮਾਨ ਆਪ ਕਹਿੰਦਾ ਹੁੰਦਾ ਸੀ ਚੋਣਾਂ ਤੋਂ ਪਹਿਲਾਂ ਵੀ ਮੈਂ ਕਿਸੇ ਨੂੰ ਬੋਲਣ ਤੋਂ ਰੋਕਾਂਗਾ ਨਹੀਂ। ਤਿੰਨ ਥਾਵਾਂ ਮੇਰੀਆਂ ਮੁਕਰਰਨ, ਸੰਗਰੂਰ ਦਾ, ਚੰਡੀਗੜ੍ਹ ਦੀ ਸੈਕਟਰੀਏਟ, ਚੰਡੀਗੜ੍ਹ ਚੰਡੀਗੜ੍ਹ 'ਚ ਮੇਰੀ ਕੋਠੀ ਜਾਂ ਸੰਗਰੂਰ ਵਾਲੀ ਮੇਰੀ ਕੋਠੀ। ਕਹਿੰਦਾ ਹੁੰਦਾ ਸੀ ਤੁਸੀਂ ਸੜਕਾਂ ਜਾਮ ਨਾ ਕਰੋ, ਮੇਰੇ ਕੋਲੇ ਆ ਜਾਓ, ਗੱਲ ਸੁਣਾਓ। ਅੱਜ ਲੋਕ ਗੱਲ ਸੁਣਾਉਣ ਆਏ ਆ। ਤੁਸੀਂ ਮਾਝੀ ਸਾਹਿਬ ਦੇਖੋਗੇ ਕੋਈ ਬਜ਼ੁਰਗ ਨਹੀਂ ਦਿਖਦਾ, ਨੌਜਵਾਨੀ ਹੈ।
ਠੀਕ ਹੈ।
ਜਿਹੜੀ ਨੌਜਵਾਨੀ ਨੇ ਉਹਨੂੰ ਗੱਦੀ ਤੇ ਬਿਠਾਇਆ, ਅੱਜ ਉਹ ਇਹਨਾਂ ਦੇ ਸਿਰ ਕੁਚਲ ਰਿਹਾ। ਆਉਣ ਵਾਲੇ ਸਮੇਂ 'ਚ ਆਪਦੇ ਕੱਫਣ 'ਚ ਉਹਨੇ ਆਖਰੀ ਕਿੱਲ ਗੱਡ ਲਿਆ ਨੌਜਵਾਨੀ ਨਾਲ ਪੰਗਾ ਲੈ ਕੇ। ਭਗਵੰਤ ਮਾਨਾ, ਸੰਗਰੂਰ ਦੇ ਵਕੀਲ ਹੁਣ ਵੀ ਕਹਿੰਦੇ ਆ ਅਸੀਂ ਅੱਜ ਹੜਤਾਲ ਕੀਤੀ ਹੈ ਭਾਨੇ ਦੇ ਹੱਕ ਸੰਗਰੂਰ ਦੀ ਕਚਹਿਰੀ 'ਚ ਸਾਰੇ ਵਕੀਲ ਹੜਤਾਲ ਤੇ। ਅੱਜ ਅੰਦਰ ਕਚਹਿਰੀਆਂ ਅਟੈਂਡ ਨਹੀਂ ਕੀਤੀਆਂ। ਹਾਲੇ ਵੀ ਟਾਈਮ ਹੈ, ਹਾਲੇ ਵੀ ਡੁੱਲੇ ਬੇਰਾਂ ਦਾ ਕੁਝ ਨਹੀਂ ਵਿਗੜਿਆ। ਪੜ੍ਹਿਆ ਲਿਖਿਆ ਤਬਕਾ ਭਾਨੇ ਨਾਲ ਹੈ, ਲੱਖੇ ਨਾਲ ਹੈ, ਰੰਧਾਵੇ ਨਾਲ ਹੈ। ਲੋਕਾਂ ਦੀਆਂ ਗੱਲਾਂ 'ਚ ਆ ਕੇ ਤੂੰ ਛੱਡ ਦੇ, ਇਹ ਤਿੰਨ ਕੁ ਸਾਲ ਰਹਿ ਗਏ, ਲੋਕ ਮੂੰਗਫਲੀ ਦੇ ਗਿਰੂਆਂ ਵਾਂਗੂ ਚੱਬ ਜਾਣਗੇ, ਹਾਲੇ ਵੀ ਟਾਈਮ ਹੈ। ਭਗਵੰਤ ਮਾਨ ਜੀ, ਭਾਨੇ ਤੇ ਜਿਹੜੇ ਚਾਰ ਪਰਚੇ ਪਾਏ ਆ, ਮੈਂ ਕੋਰਟ ਤੋਂ ਵੀ ਐਲਾਨ ਕਰਕੇ ਆਇਆ ਸੀ, ਸੰਗਰੂਰ ਜਿੱਦਾਂ ਕੋਈ ਪਰਚਾ ਪਾਤਾ ਤਾਂ ਸੰਗਰੂਰ ਦੇ ਵਕੀਲ ਮੁਫਤ ਚ ਕੇਸ ਲੜਨਗੇ ਭਾਨੇ ਸਿੱਧੂ ਦੇ ਤੇ ਲੱਖੇ ਦੇ।
ਵਕੀਲ ਸਾਹਿਬ, ਸਰਕਾਰ ਕਹਿ ਰਹੀ ਹੈ ਕਿ ਜਿਹੜਾ ਲਾ ਐਂਡ ਆਰਡਰ ਆ ਉਹਦੀ ਸਥਿਤੀ ਵੀ ਦੇਖਣੀ ਆ, ਕਾਨੂੰਨੀ ਤੌਰ ਤੇ ਦੇਖਣਾ ਹੁਣ ਸਿਸਟਮ ਵੀ ਕਿਵੇਂ ਭਾਨਾ ਬਾਹਰ ਆ ਸਕਦਾ, ਵੀ ਜ਼ਮਾਨਤਾਂ ਲਓ ਜੀ, ਜ਼ਮਾਨਤਾਂ ਲਾਉਣ ਤੋਂ ਬਾਅਦ ਭਾਨਾ ਬਾਹਰ ਆ ਸਕਦਾ, ਵੀ ਐਂ ਕਿਵੇਂ ਬਾਹਰ ਆ ਜਾਊਗਾ?
ਦੇਖੋ ਮਾਝੀ ਸਾਹਿਬ, ਜ਼ਮਾਨਤ ਉਹ ਕੇਸ 'ਚ ਹੁੰਦੀ ਹੈ ਜਿੱਥੇ ਕੋਈ ਜੁਰਮ ਕੀਤਾ ਹੋਵੇ। ਇਹ ਜੁਰਮ ਨਹੀਂ ਕੀਤਾ, ਇਹ ਜੁਰਮ ਕਰਾਇਆ ਜਾ ਰਿਹਾ ਹੈ, ਲੋਕਾਂ ਨੂੰ ਟ੍ਰੇਨਡ ਕੀਤਾ ਜਾ ਰਿਹਾ ਵੀ ਜੇ ਆਪਣੇ ਹੱਕਾਂ ਖਾਤਰ ਬੋਲੋਗੇ ਤੁਹਾਡੇ ਦੇ ਝੂਠੇ ਪਰਚੇ ਪਾਏ ਜਾਣਗੇ। ਇਸ ਕਰਕੇ ਜੱਜ ਸਾਹਿਬਾਨ ਵੀ ਇਹ ਗੱਲ ਦੇਖਦੇ ਆ। ਕਿਸੇ ਵੀ ਜੱਜ ਨੇ ਪੁਲਿਸ ਰਿਮਾਂਡ ਨਹੀਂ ਦਿੱਤਾ ਭਾਨੇ ਦਾ, ਧੱਕੇ ਨਾਲ ਲੈ ਗਏ ਵੀ ਦੋ ਕੁ ਦਿਨ ਦੇ ਦਿਓ ਜੀ, ਚੇਨੀ ਬਰਾਮਦ ਕਰ ਲਾਂਗੇ। ਹੋਈ ਕਿਤੇ ਚੇਨੀ ਬਰਾਮਦ? ਕਿਤੇ ਲੁੱਟ ਦਾ ਮਾਲ ਬਰਾਮਦ ਹੋਇਆ? ਚੱਡੇ ਪਾੜ ਦੋ, ਠੰਡਾ ਪਾਣੀ ਪਾ ਦੋ। ਇਹ ਨਹੀਂ ਕਹਿੰਦੀ ਸੁਪਰੀਮ ਕੋਰਟ ਦੀਆਂ ਗਾਈਡਲਾਈਨਸ ਨੇ ਵੀ ਕਿਸੇ ਵੀ ਮੁਲਜ਼ਮ ਨੂੰ ਤੁਸੀਂ ਕਾਨੂੰਨੀ ਤੌਰ ਤੇ ਟੌਰਚਰ ਕਰੋ, ਨਾ ਕਿ ਇਲੀਗਲ ਟੌਰਚਰ ਕਰੋ। ਅਸੀਂ ਸਾਰਾ ਵਕੀਲ ਭਾਈਚਾਰਾ, ਸੰਗਰੂਰ ਦੇ ਪੜ੍ਹੇ ਲਿਖੇ ਲੋਕ ਸਾਰੇ ਇਹ ਜ਼ੁਲਮ ਦੇ ਖਿਲਾਫ ਲੜਾਈ ਕਰਾਂਗੇ। ਪਾਰਲੀਮੈਂਟ ਤੇ ਚੌਵੀ ਤੇ ਪੱਚੀ ਛੱਬੀ ਸਤਾਈ ਉਡੀਕਦੀ ਆ। ਆ ਨੌਜਵਾਨ ਖੜੇ ਆ ਸਾਰੇ, ਮੈਂ ਇਕੱਲਾ ਨਹੀਂ ਕਹਿੰਦਾ। ਇਹ ਕਰਬਟ ਕਰ ਲਿਆ ਦੇਣਗੇ ਪੰਜਾਬ 'ਚ, ਕਰਬਟ ਲਿਆ ਕੇ ਤੇਰਾਂ ਕਹਿੰਦਾ ਇਹਨੂੰ ਜ਼ੀਰੋ ਸੀਟ ਆਏਗੀ, ਤੇਰਾਂ ਵਿਰੋਧੀ ਪਾਰਟੀਆਂ ਨੂੰ ਜਾਣਗੀਆਂ, ਨੌਜਵਾਨ ਟਿਕਟਾਂ ਲੈਣਗੇ। ਇਹ ਜ਼ੁਲਮ ਦੀ ਲੜਾਈ 'ਚ ਪੜ੍ਹੇ ਲਿਖੇ ਲੋਕ ਆ ਨੌਜਵਾਨਾਂ ਨਾਲ ਆ।
ਬਿਲਕੁਲ। ਵੈਸੇ ਪਹਿਲਾਂ ਇੱਕ ਫਰਵਰੀ ਨੂੰ ਵੱਡਾ ਪ੍ਰੋਟੈਸਟ ਸਿਮਰਨਜੀਤ ਸਿੰਘ ਮਾਨ ਨੇ ਕਰਨਾ ਸੀ, ਮੈਂਬਰ ਪਾਰਲੀਮੈਂਟ ਨੇ, ਕਿਤੇ ਨਾ ਕਿਤੇ ਧੂਰੀ 'ਚ ਵੀ ਰੇਲਾਂ ਰੋਕਾਂਗੇ ਜੀ। ਉਸ ਦਿਨ ਵੀ ਕਾਫੀ ਪੁਲਿਸ ਪ੍ਰਸ਼ਾਸਨ ਨੇ ਫਲੋਪ ਕਰਤਾ ਸਿਸਟਮ। ਉਸ ਤੋਂ ਬਾਅਦ ਅੱਜ ਦਾ ਕੀ ਅਨੁਮਾਨ? ਤਾਂ ਪਹਿਲਾਂ ਇਹੀ ਲੱਗਦਾ ਸੀ ਕਿ ਪੁਲਿਸ ਪ੍ਰਸ਼ਾਸਨ ਅੱਜ ਵੀ ਸ਼ਾਂਤਮਈ ਰੱਖੂ, ਵੀ ਪਹੁੰਚਣ ਨਹੀਂ ਦੇਦਾ, ਕਹਿਣਗੇ ਵੀ ਕਿਤੇ ਨਾ ਕਿਤੇ ਬਾਹਰ ਹੀ ਰੋਕ ਲਏ ਜਾਣਗੇ। ਕਿਵੇਂ ਲੱਗਿਆ ਤੁਹਾਨੂੰ?
ਦੇਖੋ, ਰਾਮਪੁਰੇ ਫੂਲ ਸਾਰੇ ਕਿਸਾਨ ਯੂਨੀਅਨ ਵਾਲੇ ਬੈਠੇ ਆ, ਦਸ ਹਜ਼ਾਰ ਬੰਦਾ ਘੇਰ ਰੱਖਿਆ ਰਾਮਪੁਰੇ ਫੂਲ ਫੁੱਲ ਫੂਲ ਸਾਹਿਬ ਦੀ ਅਗਵਾਈ 'ਚ ਆ। ਮੇਰੇ ਮੇਰੇ ਘਰ ਕੋਲੇ, ਮੇਰਾ ਪੁਲਿਸ ਲਾਈਨ ਦੇ ਸਾਹਮਣੇ ਕੋਠੀ ਆ ਮੇਰੀ ਸੰਗਰੂਰ ਦੇ, ਉੱਥੇ ਪੁਲਿਸ ਬੜੋਖਿਆਂ ਚੌਂਕੀ 'ਚ ਵੀਹ ਹਜ਼ਾਰ ਬੰਦਾ ਘੇਰ ਰੱਖਿਆ। ਇਸ ਤਰ੍ਹਾਂ ਘੇਰ ਕੇ ਲੋਕ ਥੋੜਾ ਗੱਲਾਂ ਕਰਨਗੇ। ਮਾਨ ਸਾਹਿਬ ਨੂੰ ਚਾਹੀਦਾ ਨਹੀਂ ਸੀ। ਅੱਡੋ ਪਾਰਟੀ ਦੀ ਨੀਤੀ ਨਾ ਅਪਣਾਓ, ਜਦੋਂ ਤਿੰਨ ਦਾ ਇਕੱਠ ਰੱਖਤਾ ਤਾਂ ਤਿੰਨ ਦੇ ਇਕੱਠ ਚ ਆਓ, ਸਾਰੇ ਜੁਆਇੰਟ ਰਹੋ, ਕਿਉਂਕਿ ਕੱਲੀ ਕੱਲੀ ਉਂਗਲੀ ਕੱਲੀ ਕੱਲੀ ਹੈ, ਮੁੱਕਾ ਫਿਰ ਵੱਟ ਕੇ ਜਦੋਂ ਵੱਜਦਾ ਹੈ ਨਾ, ਫਿਰ ਉਹ ਸੁਰਤ ਟਿਕਾਣੇ ਲਿਆ ਦਿੰਦਾ। ਭਗਵੰਤ ਮਾਨ ਨੂੰ ਇਹ ਐਲਾਨ ਕਰਦੇ ਆ ਵੀ ਹਾਲੇ ਵੀ ਵਕਤ ਹੈ, ਤਿੰਨ ਸਾਲ ਪਏ ਆ, ਠੀਕ ਹੋ ਜਾ, ਪੜ੍ਹੇ ਲਿਖੇ ਲੋਕਾਂ ਦੀ ਗੱਲ ਮੰਨ ਲੈ, ਆਹ ਯੂਥ ਦੀ ਗੱਲ ਮੰਨਦਾ ਮੰਨ ਲੈ। ਇਹ ਕ੍ਰਾਂਤੀ ਲਿਆਉਣ 'ਚ ਬਹੁਤ ਵੱਡਾ ਯੋਗਦਾਨ ਹੈ ਇਹਨਾਂ ਦਾ।
ਬਿਲਕੁਲ, ਪਰ ਨੈਸ਼ਨਲ ਹਾਈਵੇ ਆ ਬਠਿੰਡਾ ਚੰਡੀਗੜ੍ਹ, ਇਹ ਤਾਂ ਕਿਤੇ ਨਾ ਕਿਤੇ ਕੁਝ ਘੰਟੇ ਜਾਮ ਲੱਗ ਜੇ ਤਾਂ ਬਹੁਤ ਹੜਕੰਪ ਮੱਚ ਜਾਂਦਾ। ਹੁਣ ਕਦੋਂ ਤੱਕ ਜੇ ਕਿਤੇ ਨਾ ਕਿਤੇ ਕੋਈ ਗੱਲ ਹੱਲ ਨਹੀਂ ਹੁੰਦੀ, ਸੋਲਵ ਨਹੀਂ ਹੁੰਦੀ, ਤਾਂ ਜਾਮ ਐਵੇਂ ਹੀ ਰਹਿਣਾ ਇਹ?
ਦੇਖੋ, ਲੱਖੇ ਸਿਧਾਣੇ ਉਹਨਾਂ ਦੀ ਗੱਲ ਚੱਲ ਰਹੀ ਹੈ, ਟੈਂਪੂ 'ਚ ਬੈਠੇ ਨੇ, ਡੀਆਈਜੀ ਸਾਹਿਬ ਆਏ ਹੋਏ ਆ, ਏ ਏਜੀਪੀ ਸਾਹਿਬ ਆਏ ਹੋਏ ਆ, ਡੀਜੀਪੀ ਡੀਸੀ ਸਾਹਿਬ ਖੜੇ ਆ, ਐਸਐਸਪੀ ਸਾਹਿਬ ਖੜੇ ਆ। ਪੰਜ ਵਾਰੀ ਗੱਲ ਹੋ ਲਈ, ਹੁਣ ਕਮੇਟੀ ਨਾਲ ਗੱਲ ਹੋ ਰਹੀ ਆ। ਜਿਹੜੀ ਗੱਲ ਲੱਖਾ ਸਿਧਾਣਾ ਤੇ ਕਮੇਟੀ ਕਰੇਗੀ, ਅਸੀਂ ਪੜ੍ਹੇ ਲਿਖੇ ਲੋਕ ਵੀ ਆ ਨੌਜਵਾਨ ਵੀ ਉਹਤੇ ਫੁੱਲ ਚੜਾਵਾਂਗੇ। ਜੈ ਜਨਤਾ, ਜੈ ਸੰਘਰਸ਼।
ਬਿਲਕੁਲ ਜੀ। ਸੋ ਲੱਖਾ ਸਿਧਾਣਾ ਤੇ ਕਮੇਟੀ ਦੀ ਇੱਕ ਮੀਟਿੰਗ ਚੱਲ ਰਹੀ ਹੈ, ਜਿੱਥੇ ਕਹਿ ਰਹੇ ਨੇ ਕਿ ਜੋ ਮੀਟਿੰਗ ਫੈਸਲਾ ਕਰੇਗੀ ਉਹ ਫੈਸਲੇ ਤੇ ਅਸੀਂ ਖੜਾਂਗੇ, ਕਿਉਂਕਿ ਵਕੀਲ ਭਾਈਚਾਰੇ ਦੀ ਗੱਲ ਕਰਾਂਗੇ, ਵਕੀਲ ਭਾਈਚਾਰਾ ਵੀ ਕਹਿ ਰਿਹਾ ਕਿ ਜੋ ਹੋਇਆ ਉਹ ਗਲਤ ਹੋ ਰਿਹਾ, ਉਹ ਸਿਸਟਮ ਤੋਂ ਕਿਤੇ ਨਾ ਕਿਤੇ ਗੈਰ ਕਾਨੂੰਨੀ ਤਰੀਕੇ ਨਾਲ ਹੋ ਰਿਹਾ। ਸੋ ਤਸਵੀਰਾਂ ਤੁਹਾਨੂੰ ਸੰਗਰੂਰ ਦੀਆਂ ਦਿਖਾ ਰਿਹਾ, ਜਿੱਥੇ ਵੱਡਾ ਇਕੱਠ ਹੋ ਚੁੱਕਿਆ। ਟਿੱਕਰੀ ਬਾਰਡਰ, ਸਿੰਘੂ ਬਾਰਡਰ ਵਾਂਗ ਵੱਡੀ ਗਿਣਤੀ 'ਚ ਇੱਥੇ ਆਗੂ ਪਹੁੰਚ ਚੁੱਕੇ ਨੇ, ਟਰਾਲੀਆਂ ਲੈ ਕੇ, ਆਪਣੇ ਵਹੀਕਲ ਲੈ ਕੇ ਅਤੇ ਆਪਣੇ ਲੰਗਰ ਲੈ ਕੇ। ਕਹਿ ਰਹੇ ਨੇ ਜੇ ਕੋਈ ਹੱਲ ਨਹੀਂ ਹੁੰਦਾ ਤਾਂ ਇੱਥੇ ਪੱਕਾ ਧਰਨਾ ਹੀ ਲਗਾ ਦਿੱਤਾ ਜਾਵੇਗਾ। ਆਕਾਸ਼ ਮਾਹੀ ਨਾਲ ਅਮਨਦੀਪ ਸਿੰਘ ਮਾਝਾ, Central Punjab TV, ਸੰਗਰੂਰ।